ਐ ਨੂੰ ਹੋ ਜਾ ਮੜਾ ਜਾ,
ਉਹ ਖਿੱਚੇਗਾ ਵੀ ਕੋਈ ਫੋਟੋ ਬਣਾ।
ਐ ਨੂੰ ਚੱਲ ਖੇਲ ਕਰਨੀ।
ਐਂ ਕਰ, ਇੱਥੇ ਬਣਾ। ਉਹ ਲਵੋਂ ਬਣਾ ਗਿਆ ਯਾਰ,
ਓਏ ਇਹ ਚ ਕੋਈ ਚੱਜ ਦਾ ਤਾਂ ਆਉਂਦਾ ਨਹੀਂ ਯਾਰ। ਇੱਕ ਆਈਓਐਸ ਜਿਹਾ ਕਰ ਲਿਆ ਛੱਬੀ, ਮੇਰਾ ਹਲੇ ਹੈਂਗ ਹੋਈ ਜਾਂਦਾ ਯਾਰ ਹੁਣ।
ਤੂੰ ਉਦੋਂ ਨੇ ਸਤਾਰਾਂ ਬਣਾਉਣ ਨੂੰ ਫਿਰਦਾ ਐ।
ਓਏ ਹੋਰ ਮੈਨੂੰ ਤਾਂ ਐ ਸੀ ਕੁਛ ਨਵਾਂ ਆਜੂ ਯਾਰ ਇਹਦੇ ਵਿੱਚ, ਮੈਂ ਕਿਹਾ ਫੋਨ ਕਾਹਨੂੰ ਬਦਲਣਾ।
ਦੇਖ
ਐਂ ਜੇ ਰਿਹਾ ਬਸ
ਪਤਾ ਨਹੀਂ ਉਹਦਾ ਕਹਿਣਾ ਨੱਚਣੇ ਵਾਂਗੂ ਗੇੜੇ ਦਿੰਦਾ ਫਿਰਦਾ, ਪਤਾ ਨਹੀਂ ਕੁਛ ਬਣਾਵੇਂਗਾ ਪਤਾ ਨਹੀਂ ਨਾ।
ਮਾੜਾ ਜਿਹਾ ਐਂ ਕਰ ਯਾਰ, ਉਹ ਨੇਰਾ ਪੈ ਰਿਹਾ, ਆਪਾਂ ਸੜਕ ਕੰਨੀ ਚੱਲ।
ਉਹ ਇੱਧਰ ਆ ਜਾ, ਚੱਲ ਇਹਨਾਂ ਲੈ ਤੁਰਦਾ ਤੁਰਦਾ ਜਾਂਦਾ ਬਣਾ ਚੱਲ।
ਚੱਲ ਪਿੱਛੇ ਨੂੰ ਦੇਖੀ ਜਾਏਗਾ ਜੋ ਸੜਕ ਤੇ ਵਗ ਗਿਆ।
ਅੱਛਾ
ਹਾਂ ਹਾਂ, ਹੁਣ ਬਣੀ ਆ ਗੱਲ ਤਾਂ।
ਬਣ ਗਈ ਓਏ, ਮੈਂ ਦੇਖਾਂ,
ਹਾਂ
ਦਿਖਾ ਫੋਟੋ ਖਿੱਚ ਮੈਂ ਇੱਕ ਹੈ।
ਹੈ ਫੋਟੋ ਖਿੱਚ ਦਿੰਨਾ। ਹਣੀ ਆ ਗਿਆ ਓਏ।
ਕਿਉਂ ਓਏ?
ਕਿਉਂ ਓਏ,
ਉਹ ਹਣੀ ਨੂੰ ਕਹਿ ਦਿੰਨੇ ਇਹ ਖਿੱਚ ਦੂੰ, ਆਪਾਂ ਦੋਵੇਂ ਖਿਚਾ ਲੈਨੇ ਨਾਲੇ ਤੋਂ।
ਕੀ?
ਐਂ ਕਰ ਲੈ
ਹਾਂ,
ਉਹਦਾ ਯਾਰ ਐ ਸੀ ਰੀਲਾਂ ਹੀ ਬਣਾ ਲਈਆਂ ਅੱਜ, ਮੈਂ ਕਿਹਾ ਮੌਸਮ ਜਿਹਾ
ਫੋਟੋ ਖਿੱਚ ਯਾਰ ਸਾਡੀ ਇੱਕ।
ਫੋਟੋ ਫੋਟੋ ਇਹ ਜੂਚ ਨਹੀਂ, ਹੁਣ ਤਾਂ ਨਵੇਂ ਜਿਹੇ ਖਿੱਚਾਂਗੇ ਫੋਟੋ।
ਸਾਫ਼ ਅੱਜ।
ਲੈ
ਉਹ ਨਵਾਂ ਹੁਣ ਕਿੱਥੇ ਲਈਏ?
ਨਾ ਕਰਾਇਆ ਨਹੀਂ ਬੁੱਕ ਓਏ?
ਕਿਉਂ
ਮੈਂ ਤਾਂ ਬੁੱਕ ਕਰਾਇਆ ਹਜ਼ਾਰ ਰੁਪਏ ਦੇ ਕੇ।
ਸਤਾਰਾਂ ਕਰਾਤਾ।
ਹਾਂ, ਹਜ਼ਾਰ ਰੁਪਏ ਦੇ ਕੇ ਬੁੱਕ ਕਰਾਤਾ ਮੈਂ ਤਾਂ।
ਕਿਉਂ ਓਏ, ਨਜ਼ਾਰਾ ਤਾਂ ਹੈ ਨਾ ਹੁਣ ਆਇਆ ਵੀ
ਉਹ ਗੱਪ ਮਾਰਦਾ, ਗਪੌੜ ਮਾਰਦਾ ਯਾਰ, ਕੁਝ ਨਹੀਂ
ਚੱਲੀਏ ਕਰਾ ਕੇ ਆਉਣਾ। ਬੰਦਾ ਹੈਗਾ ਮੇਰੇ ਕੋਲੇ,
ਹੈ।
ਲਿਆਂਦਾ ਇਹਨੇ, ਗਪੌੜ ਮਾਰਦਾ ਮੈਨੂੰ।
ਬੰਦਾ ਹੈਗਾ ਮੇਰੇ ਕੋਲੇ, ਕਰਾ ਕੇ ਆਇਆ। ਚਿੱਟ ਹੈਗੀ ਯਾਰ ਫੋਨ ਤੇ, ਲੈ ਚਿੱਟ ਦਿਖਾ ਦੇਣਾ ਦੇ। ਬੁੱਕ ਕਰਾ ਕੇ ਆਇਆ। ਆ ਦੇ, ਆ ਦੇ।
ਹਾਂ ਓਏ ਗੱਲ ਤਾਂ ਸਹੀ।
ਚੱਲਣਾ ਹਜ਼ਾਰ ਰੁਪਿਆ, ਹਜ਼ਾਰ ਲੱਗੂ।
ਉਹ ਯਾਰ ਮੈਂ ਤਾਂ ਘਰੇ ਗਾਲਾਂ ਹੀ ਆਪਣੇ ਬੰਦੇ ਨੂੰ ਪਤਾ ਹੀ ਆ
ਨਾ ਨਾ ਯਾਰ ਹੈ ਨਹੀਂ ਆਪਾਂ ਨੂੰ ਇੰਨੇ ਪੈਸੇ ਕੌਣ ਦੇਊ ਯਾਰ, ਇੰਨੇ ਪੈਸੇ ਕੌਣ
ਹੈ।
ਉਹ ਪੈਸਿਆਂ ਤਾਂ ਆਪੇ ਹੱਲ ਹੋ ਜੂ।
ਦੇਊ ਆਪਾਂ ਨੂੰ?
ਮੇਰੇ ਹਾਲ ਦਾ ਕਿਹੜਾ ਕਿਹੜਾ ਤੇਰੇ ਕੋਲੇ ਓਏ?
ਚੱਲ ਹੁਣ ਤੂੰ ਫੋਟੋ ਖਿੱਚ ਸਾਡੀ ਕੰਦੀ।
ਤੇਰਾਂ ਹਨਾ?
ਤੇਰਾਂ ਗਾ। ਹਾਂ
ਜਦੋਂ ਮੇਰੇ ਕੋਲੇ ਤੇਰਾਂ ਸੀ ਉਦੋਂ ਵੀ ਤੇਰਾਂ ਸੀ, ਮੈਂ ਚੌਦਾਂ ਲੈ ਲਿਆ ਫੇਰ ਵੀ ਤੇਰਾਂ, ਪੰਦਰਾਂ ਲੈ ਲਿਆ ਫੇਰ ਵੀ ਤੇਰਾਂ, ਹੁਣ ਸਤਾਰਾਂ ਲੈ ਲਿਆ ਫੇਰ ਵੀ ਤੇਰਾਂ।
ਉਹ ਇੰਨੇ ਚ ਕਿਹੜਾ ਕੁਝ ਬਦਲਦਾ ਯਾਰ, ਉਹੀ ਚੀਜ਼ਾਂ ਨੇ, ਉਹੀ ਚੀਜ਼ਾਂ ਨੇ, ਬਦਲਿਆ ਕੁਝ ਦੱਸ।
ਐ ਐ ਐ ਐ ਹਰਪ੍ਰੀਤ ਓਏ, ਮੇਰੀ ਗੱਲ, ਮੇਰੀ ਗੱਲ, ਮੇਰੀ ਉਰੇ ਤਾਂ ਗੱਲ ਗੱਲ ਤੇਰੇ ਤੇਰਾ ਮਨ ਮੰਨਦਾ ਵੀ ਉਹ ਉਹ ਚੀਜ਼ਾਂ ਨੇ ਹੈਂ?
ਚੱਲ ਹੁਣ ਮੈਂ ਤਾਂ ਕੀ ਬੋਲਾਂ।
ਮੰਨਦਾ ਨਹੀਂ ਮੰਨਦਾ?
ਹੂੰ ਨਹੀਂ ਉਹੀ ਨਾ, ਮਾੜਾ ਮੋਟਾ ਫਰਕ ਜਾ ਪੈ ਜਾਂਦਾ ਕੈਮਰਾ ਕੂਮਰਾ ਦਾ ਯਾਰ।
ਵਾਹ, ਐ ਤਾਂ ਜੇ ਕੋਈ ਮਰਜ਼ੀ ਹੋਈ ਚੱਲਾਂ।
ਲੈ ਫੋਟੋ ਤਾਂ ਖਿੱਚ ਜਾ ਫਿਰ ਸਾਡੀ।
ਹੁਣ ਤਾਂ ਨਵੇਂ ਜਿਹੇ ਕਿੱਥੇ ਹੁਣ ਇਹ ਨਹੀਂ ਫੋਟੋ ਫੋਟੋ ਨਹੀਂ ਜੇ ਖਿਚਾਉਣੇ ਤਾਂ ਨਵੇਂ ਖਿਚਾਈ।
ਚੱਲ ਆਪਾਂ ਐ ਕਰ ਉਧਰ ਬਣਾਉਣੇ ਆ, ਰੀਲ ਬਣਾਉਣੇ ਆ।
ਚੱਲ ਫਿਰ ਚੱਲ ਕੋਈ ਨਹੀਂ ਹੈ, ਮੈਂ ਤਾਂ ਫਿਰ ਡੈਡੀ ਨੂੰ ਪੁੱਛੂੰ ਪਹਿਲਾਂ, ਹਜੇ ਪਤਾ ਤਾਂ ਹੈਗਾ ਤੈਨੂੰ ਡੈਡੀ ਦਾ।
ਓਏ ਤੇ ਤੂੰ ਬਾਗ ਚੱਲ ਜਾਣਾ ਓਏ, ਫੇਰ ਲੈ ਲੈ ਨਹੀਂ ਸਕਦੇ ਓਏ, ਲੈ
ਨਾ ਇਹਦਾ ਪੁੱਛੂੰ ਕੋਈ ਗੱਲ ਨਹੀਂ,
ਓਏ ਆ ਜਾ,
ਲੈਂਦੀ ਨਹੀਂ ਗਰੰਟੀ, ਸ਼ਰਤ ਸ਼ਰਤ ਗਰੰਟੀ ਲਈ ਨਹੀਂ ਸਕਦੇ, ਲਈ ਨਹੀਂ
ਲਵਾਂਗੇ ਐਂ ਤਾਂ
ਉਹ ਅਸੀਂ ਲਿਆਉਣੇ ਨਹੀਂ ਯਾਰ,
ਸਕਦੇ।
ਹੈ।
ਨਾ ਲਵਾਂਗੇ ਫਿਰ, ਲਵਾਂਗੇ ਲਵਾਂਗੇ,
ਦਬਾਉਂਦੀ ਨਹੀਂ, ਦਬਾਉਣੀ ਨਹੀਂ।
ਚੱਲ ਫਿਰ ਇਹ ਵੀ ਰਹੀ ਲਿਆਵਾਂਗੇ।
ਹਾਂ, ਲੈ ਹੀ ਨਹੀਂ ਸਕਦਾ।
ਹਾਂ, ਤੇਰਾ ਬੁੱਕ ਕਰਾਇਆ ਹੋਇਆ,
ਲਿਆ ਕੇ ਦਿਖਾਵਾਂਗੇ।
ਹਾਂ,
ਮੈਂ ਤੈਨੂੰ ਤੈਨੂੰ ਪਹਿਲਾਂ ਫੋਨ ਲਿਆ ਕੇ ਦਿਖਾਊਂਗਾ।
ਲਿਆ ਹੀ ਨਹੀਂ ਸਕਦਾ,
ਹਾਂ,
ਲਿਆਊ ਇਹ, ਲੈ ਗੱਲ ਕਿਹੜੀ ਕਰਦਾ, ਲਿਆਊ, ਲੈ ਕੇ ਆਊ।
ਤੈਨੂੰ ਕਹਿ ਤਾ ਲਿਆ ਹੀ ਨਹੀਂ ਸਕਦਾ। ਜ਼ਮੀਨ ਲਿਆਉਂਦਾ, ਜ਼ਮੀਨ ਲੈ ਕੇ ਆ ਸਕਦਾ।
ਮੈਂ ਕਹਣਾ ਤਾਂ ਮੈਂ ਹੁਣ ਆ ਸੂਏ 'ਚ ਸਿੱਟ ਕੇ ਆਉਣਾ ਯਾਰ।
ਹਿੰਮਤ ਨਹੀਂ ਹੈਗੀ, ਮੇਰਾ ਪੈਸੇ ਤਾਂ ਪੰਜੀ ਤਾਂ ਮਿਲਦੀ ਨਹੀਂ ਹੈਗੀ।
ਤੂੰ ਦੇਖੀ ਆਈ ਫਿਰ, ਤੂੰ ਖਰਚ ਫੋਟੋ ਖਿੱਚ ਯਾਰ ਮੇਰੀ।
ਹਾਂ।
ਚੱਲ ਖੜ ਮਾੜਾ ਜੇ,
ਆ ਗੱਡੀ ਥੱਲੇ ਨਾ ਆਈ ਇੱਧਰੋਂ।
ਮੇਰਾ ਸਾਲੇ ਦਾ ਬੇਇੱਜ਼ਤੀ ਕਰ ਗਿਆ ਯਾਰ,
ਹੈਂ
ਇਹਦਾ ਬੇਇੱਜ਼ਤੀ ਕਰ ਗਿਆ।
ਵੇਚ ਤੇ ਕਾਹਨੂੰ ਕਰਕੇ ਕਹੇਗਾ ਸੱਚੀ ਆ ਉਹ।
ਫਿਰ ਲਿਆਉਣਾ ਪਊ ਹੁਣ ਆਪਾਂ ਨੂੰ ਵੀ।
ਹੋਰ ਉਹਨਾਂ ਦਾ ਭੰਨਣ ਵਾਲਾ ਹੋਇਆ ਪਿਆ ਯਾਰ।
ਫਿਰ ਹੁਣ ਛੱਡ ਫੋਟੋ, ਉਹ 'ਚ ਹੀ ਖਿੱਚਾਂਗੇ ਹੁਣ।
ਉਹ ਤੂੰ ਕਿਹੜਾ ਲਿਆ, ਮੇਰੀ ਫੋਟੋ ਖਿੱਚ ਦੇਖ।
ਤੂੰ ਆ ਜਾ ਯਾਰ, ਨਹੀਂ ਕੁਛ ਨਹੀਂ ਹੁੰਦਾ, ਆ ਚੱਲੀਏ।
ਹੈਂ ਫਿਰ ਮੈਨੂੰ ਲਿਆਉਣਾ ਪਊ ਸਿਆਪਾ, ਮੈਨੂੰ ਛੇੜੇਗਾ। ਲੈ
ਲਿਆਉਣਾ ਤਾਂ ਦੇਖ ਪਊਗਾ, ਗੱਲ ਹੁਣ ਅਣਖ ਤੇ ਆ ਗਈ। ਚਾਹੀਦੀ ਮੇਰੇ ਸਾਲ ਦੀ ਚੋਰੀ ਚੋਰੀ ਕਰਨੀ ਪੈ ਜੇ ਕਿਸੇ ਪਾਸਿਓਂ।
ਤੂੰ ਪੁੱਛ ਪਹਿਲਾਂ, ਤੂੰ ਪੁੱਛ ਕੇ ਫਿਰ ਮੈਂ ਪੁੱਛਦਾ।
ਹਾਂ, ਹੱਥ ਨੇ ਮਿਲਦੇ ਆ,
ਮੈਂ ਨਾ ਪਹਿਲੀ ਹਰਖਾ ਫਿਰ ਤੇਰੇ ਵਾਲਾ ਭਾਈ ਆ ਦਬਾਊ ਓਏ।
ਉਹ ਮੈਂ ਆਪੇ ਸਾਂਭ ਲੂੰ। ਹੱਥ ਨੇ ਮਿਲਦੇ ਆ, ਆਪਾਂ ਬੁੱਕ ਬੱਕ ਨਹੀਂ ਕਰਾ ਕੇ ਹੁਣ ਆਪਾਂ ਤਾਂ ਲੈ ਕੇ ਹੀ ਆਉਣਾ ਫੋਨ।
ਲਵਾਂਗੇ ਤੂੰ। ਮੈਂ ਕਹਿੰਦਾ ਮੈਂ ਤਾਂ ਸਮਝਿਆ ਜੁਗਾੜ ਮੈਂ ਤਾਂ ਕਰ ਰੱਖਿਆ, ਜੇ ਨਹੀਂ ਮੰਨੂ ਮੈਂ ਤਾਂ ਹੁਣ ਚੱਕ ਲੂੰ ਸਪਰੇਅ ਵਾਲੀ ਸੀਸੀ ਜਾ ਕੇ।
ਤੂੰ ਵੀ ਕਰ ਲੈ ਕੋਈ ਨਾ ਕੋਈ ਜੁਗਾੜ। ਬਸ ਠੀਕ।
ਉਹਦਾ ਭੱਜਿਆ ਫਿਰ ਉਹਦਾ ਦੋ ਦਵਾਊ।
ਲੈ ਬਈ ਮੈਂ ਲਵਾ ਦਿੰਦਾ ਹੱਥ।
ਓਏ ਹੋ ਵਧੀਆ ਆ ਗਿਆ ਤੇ ਛੱਟੇ ਚੱਕ।
ਹੋਰ ਲਿਆ ਪਰ
ਮੇਰੇ ਤਾਂ ਮੇਰਾ ਢੂਹੀ ਦੁਖੀ ਜਾਂਦੀ ਯਾਰ।
ਕੀ ਹੋ ਗਿਆ? ਮੈਂ ਤੈਨੂੰ ਕਿਹਾ ਤਾਂ ਇਹਦੀ ਨਾ ਖਪੀ ਜਾਇਆ ਕਰ ਇੰਨਾ।
ਤੈਂ ਕੀ ਕਹਤੇ ਤੈਨੂੰ ਮੈਂ ਆਖਿਆ ਸੀ ਸਪਰੇਅ ਕਰਨ ਆ ਜਾ ਖੇਤ।
ਉਹ ਦਿਹਾੜੀਏ ਹੈਗੇ ਤਾਂ ਹੈਗੇ ਸੀ, ਪੁੱਛ ਕੇ ਤਾਂ ਦਿੱਤੇ ਨੇ ਤੈਨੂੰ।
ਉਹ ਦਿਹਾੜੀ ਕਿਹੜਾ ਇੰਨਾ ਕੰਮ ਕਰਦੇ ਨੇ, ਚਕਾਉਣੀਆਂ ਤਾਂ ਪੈਂਦੀਆਂ ਢੋਲੀਆਂ ਉਹਨਾਂ ਨੂੰ।
ਆਹੋ, ਉਹੀ ਖਪੀ ਜਾਂਦਾ ਬੋਲਿਆ ਵਾਂਗੂ ਸਾਰਾ ਦਿਨ।
ਹਾਂ, ਤੈਨੂੰ ਤਾਂ ਲੱਗਣਾ ਹੀ ਐ।
ਮੈਂ ਤਾਂ ਇੱਕ ਗੱਲ ਕਰਨੀ ਸੀ ਤੇਰੇ ਨਾਲ।
ਦੱਸ।
ਮੈਂ ਕਿਹਾ ਆਹ ਆਈਫੋਨ ਸਤਾਰਾਂ ਜਾਂ ਬੁੱਕ ਹੋਣ ਲੱਗ ਗਿਆ,
ਅੱਛਾ ਜੀ।
ਲੈ ਆਉਂਦੇ। ਮੈਂ ਕਿਹਾ ਆਪਾਂ
ਤੂੰ ਕੰਮ ਕਰ ਆਈਫੋਨ ਸਤਾਰਾਂ ਨਾਲ, ਖੇਤ ਤਾਂ ਡੋਡੀ ਦਾ ਦੇਖ ਖੇਤ ਜਾ ਕੇ ਹਲਦੀ ਨੇ ਨਾਸ ਮਾਰਿਆ ਪਿਆ ਜੀਰੀ ਦਾ।
ਉਹ ਫਿਰ ਉਹਦਾ ਸਪਰੇਅ ਸਪਰੂ ਹੋ ਜੂ, ਲੋਟ ਹੋ ਜੂ। ਝਾੜ ਤਾਂ ਇਹਦੀ ਪਿਛਲੀ ਪਿਛਲੀ ਵਾਰ ਨਾਲੋਂ ਚਾਰ ਪੰਜ ਮਣ ਵੱਧ ਹੀ ਹੈਗਾ ਜੀਰੀਆਂ ਦਾ।
ਉਹ ਤੂੰ ਕੰਮ ਦੀ ਗੱਲ ਕਰਿਆ ਕਰ, ਐ ਨਾ ਹਰ ਵੀ ਹੋਰ ਹੀ ਕੱਚੇ ਜਵਾਕਾਂ ਨੇ ਗੱਲਾਂ ਮਾਰਿਆ ਕਰ। ਆ ਆ
ਦੇਖ ਲੈ ਬਾਈ, ਮੈਂ ਤੈਨੂੰ ਕਦੇ ਕੋਈ ਕਿਸੇ ਗੱਲ ਦਾ ਪ੍ਰੈਸ਼ਰ ਪਾਇਆ?
ਆ ਦੋ ਤਿੰਨ ਸਾਲ ਹੋਏ ਤੈਨੂੰ ਦਬਾਇਆ ਦੀ ਕਿਹੜਾ ਦੀ ਉਹ ਆਈਫੋਨ ਜਾਂ।
ਚਾਰ ਸਾਲ ਹੋ ਗਏ ਉਹਨੂੰ, ਤੇਰਾਂ ਲਈ ਫਿਰਦਾ ਉਹ ਆਈਫੋਨ।
ਚਲ ਚੱਲਦਾ ਤਾਂ ਵਧੀਆ ਹੁਣ ਵੀ, ਫਿਰ ਸੱਚ ਮਾਰਨਾ ਫੋਨ ਹੋਰ।
ਕਿੱਥੇ ਚੱਲਦਾ ਬਾਈ ਯਾਰ, ਬੈਟਰੀ ਇਹਦੀ ਖਰਾਬ ਹੋਊਗੀ।
ਕੁਛ ਨਹੀਂ ਹੁੰਦਾ,
ਦੇਖ ਬਈ, ਮੈਂ ਸੰਗਰੂਰ ਪੜ੍ਹਾਈ ਕੀਤੀ, ਗਾਹਾਂ ਮੈਂ ਪਟਿਆਲੇ ਕਾਲਜ 'ਚ ਉੱਥੇ ਲੱਗਣਾ ਸੀਗਾ।
ਹੂੰ
ਮੈਂ ਸੋਚਿਆ ਨਹੀਂ ਯਾਰ ਆਪਣਾ ਖਰਚਾ ਵੱਧ ਹੋਊਗਾ ਕਾਲਜ ਦੀਆਂ ਫੀਸਾਂ ਦਾ, ਮੈਂ ਤੈਨੂੰ ਉਦੋਂ ਨਹੀਂ ਕਿਹਾ।
ਓਏ ਅਸੀਂ ਤਾਂ ਤੈਨੂੰ ਕਹਿੰਦੀ ਵੀ ਲੱਗ ਜਾ, ਉਹ ਤਾਂ ਤੇਰੇ ਫਾਇਦੇ ਦੀ ਗੱਲ ਦੀ ਪੜ੍ਹਾਈ ਕਰ ਜਾਏਗਾ।
ਉਹ ਫਿਰ ਮੈਂ ਤਾਂ ਆਪਣੀ ਘਰ-ਬਾਰ ਦੀ ਸੋਚਦਾ ਸੀ ਨਾ।
ਲੈ।
ਉਦੋਂ ਬਾਅਦ ਫਿਰ ਮੈਨੂੰ ਬਾਹਰ ਬਾਹਰ ਜਾਣ ਵਾਸਤੇ ਇੰਨਾ ਜ਼ੋਰ ਲਾਇਆ, ਆਪਣੇ ਰਿਸ਼ਤੇਦਾਰ ਵੀ ਕਹਿੰਦੇ ਸੀ ਵੀ ਹਰਪ੍ਰੀਤ ਬਾਹਰੇ ਭੇਜ ਦਿਆਂ ਤੈਨੂੰ।
ਓਏ
ਫਿਰ ਮੈਂ ਸੋਚਿਆ ਨਹੀਂ, ਮੇਰਾ ਵੱਡਾ ਭਾਈ ਆ ਇਕੱਲਾ, ਮੈਂ ਤਾਂ ਇਸੇ ਕੋਲੇ ਰਹਿਣਾ, ਮੈਂ ਬਾਹਰੇ ਜਾਣਾ ਨਹੀਂ।
ਉਹ ਜੇ ਇੰਨਾ ਸੋਚਦਾ ਕਦੇ ਮੱਝ ਖੋਲ ਕੇ ਬੰਨੀ ਹੈਗੀ? ਸੰਗਲ ਨਹੀਂ ਫੜ ਕੇ ਦੇਖਿਆ ਮੱਝ ਦਾ ਕਦੇ, ਨਾ ਖੇਤ ਕੰਮ ਕਰਾਉਣਾ। ਅੱਗੇ ਭਾਈ ਗਾਹਲੇ ਸਾਲ ਕਰਾਇਆ ਕਰੂੰ, ਕਹਿ ਐਤਕੀ ਐਤਕੀ ਸਾਰ ਲੈ।
ਉਹ ਫਿਰ ਬਾਈ ਹੁਣ ਉਮਰ ਆ ਸਾਡੀ ਯਾਰ ਘੁੰਮਣ ਫਿਰਦੀ, ਮਾੜਾ ਮੋਟਾ ਘੁੰਮ ਫਿਰ ਲੈਨੇ ਯਾਰਾਂ ਦੋਸਤਾਂ ਨਾਲ ਯਾਰ, ਫੇਰ ਕੰਮ ਕਰਦੀ ਆ।
ਉਹ ਕਿਹੜਾ ਘੁੰਮਦੇ ਉੱਥੋਂ ਤਾਂ ਜਿੰਮ ਜੀ ਲੋਟ ਆਉਂਦੀ ਐ। ਮੇਰਾ ਜਦੋਂ ਗੱਲ ਕਰ ਕਿ ਮੈਂ ਜਿੰਮ ਜਾਂਦਾ, ਡੱਬੇ ਦੇ ਗਰੇ ਮਾਰ ਰੱਖਣੇ ਅੰਦਰ ਲਿਆ ਲਿਆ, ਪਤਾ ਨਹੀਂ ਕੀ ਖਾਈ ਨੂੰ ਅੱਗ ਸਵਾ। ਚੱਲ ਤੂੰ ਆ ਟੋਕਰਾ ਛੱਟ ਯਾਰ, ਮੇਰੇ ਲਈ ਵੀ ਨਹੀਂ ਰੁਪਈਏ ਰੁਪਈਏ ਹੈਗੇ ਦਵਾਉਣ ਨੂੰ। ਮਹੀਨਾ ਦੇ ਕਿਹੜਾ ਚੱਲਦਾ ਹੁਣ, ਰੁਪਈਏ ਤਾਂ ਜ਼ਹਿਰ ਖਾਣ ਨੂੰ ਨਹੀਂ ਹੈਗਾ।
ਜੇ ਤੇਰੀ ਥਾਂ ਤੇ ਡੈਡੀ ਹੁੰਦਾ ਨਾ, ਮੇਰੇ ਸਾਰੇ ਸ਼ੌਂਕ ਪੂਰੇ ਕਰਦਾ ਉਹ। ਮੈਂ ਫਿਰ ਵੀ ਆਪਦੇ ਕਿੰਨੇ ਸ਼ੌਂਕ ਮਾਰ ਲਏ।
ਸੌ ਕਰਦਾ ਪੂਰਾ।
ਮੈਂ ਕਿਹਾ ਨਹੀਂ, ਮੇਰੇ ਵੱਡੇ ਭਾਈ ਦੇ ਹੱਥ ਕਬੀਲਦਾਰੀ ਆ।
ਉਹ ਤੂੰ ਵਗ ਜਾ, ਹੁਣ ਮੈਂ ਤਾਂ ਖੌਂਸ ਦੇਖਾਂ ਨੂੰ
ਵੀ ਭਾਈ ਚੰਗੀ ਸੋਚਦਾ ਜਿਹੜਾ ਸੋਚਦਾ ਮੇਰੇ ਲਈ।
ਕੀ ਕਹਾਂ ਮੈਂ ਹੁਣ ਤੈਨੂੰ, ਕੀ ਕਹਾਂ ਯਾਰ। ਤਾਂ ਉਹ ਜਵਾਕਾਂ ਨੇ ਲੱਗ ਗਿਆ ਨਾ ਮਾਰਨਾ ਸਿਰ 'ਚ ਮਾਰਨ ਦੁੱਧ ਦੇਊਗਾ ਫੋਨ ਉਹ।
ਚਾਰ ਸਾਲ, ਚਾਰ ਪੰਜ ਸਾਲ ਕੱਢ ਲਏ ਮੇਰੇ ਫੋਨ ਨਾਲ। ਤੂੰ ਮੈਂ ਮੈਨੂੰ ਨਹੀਂ ਪਤਾ ਯਾਰ, ਲਿਆਉਣਾ ਅੱਜ ਹੱਥ ਨੇ ਲੈ ਕੇ ਆਉਣਾ ਮੈਂ ਤਾਂ।
ਫਿਰ ਹੋਰ ਹੁਣ ਕੀ, ਕੋਈ ਗੱਲ 'ਚ ਗੁੱਠਾ ਦੇਣ ਵਾਲੀ ਗੱਲ ਆ ਯਾਰ, ਲਿਆਈ ਜਿਹੜਾ ਲੈਣਾ ਭੱਜਾ ਲੈ ਚੱਕ ਇਹ ਨਾ ਸਿੱਟ ਹਰਾ ਯਾਰ, ਇਹ ਢੂਹੀ ਦੁਖਣ ਲੱਗ ਗਈ।
ਮੰਨ ਆ ਯਾਰ ਬਾਈ ਬਣ ਕੇ ਆਏ ਕਾਹਨੂੰ। ਕੁਛ ਨਹੀਂ ਹੁੰਦਾ, ਲਿਆ ਭਰ ਕੇ ਟੋਕਰਾ ਭਰ ਲੈ, ਮੈਂ ਫਿਰ ਛੱਡ ਦਿੰਦਾ। ਤੇ ਫਿਰ ਮੇਰੇ ਅਕਾਊਂਟ 'ਚ ਕਰਦੀ ਚੰਗਾ ਸੈਂਡ।
ਕਿੰਨੇ ਕੁ ਦਾ ਆਊਗਾ ਹੁਣ ਉਹ?
ਇੰਨੇ ਕੁ ਤਾਂ ਪਈ ਹੋਣੇ ਆਪਣੇ ਕੋਲੇ, ਕਿ ਆੜਤੀ ਕੋਲੇ ਜਾਣਾ ਪਊ।
ਆੜਤੀ ਲੈ ਜਾਣਾ ਪਊ, ਘਰੇ ਕਿਹੜੇ ਪਏ ਨੇ?
ਇੱਕ ਨੰਜਾ ਨੰਜਾ ਦਾ ਕਹਿੰਦੇ ਨੇ ਕਹਿੰਦੇ।
ਡੇਢ ਲੱਖ ਦਾ?
ਹਾਂ ਕਿਉਂ
ਉਹ ਡੇਢ ਲੱਖ ਦਾ ਖਸਮਾ ਸੀਰੀ ਰਲੂ ਆਪਣਾ ਇੱਕ ਬੰਦਾ ਹੋਰ, ਨਾਲੇ ਆਪਾਂ ਸੌਖੇ ਹੋ ਜਾਂਗੇ।
ਉਹ ਯਾਰ ਫਿਰ ਹੁਣ ਸੀਰੀ ਮੇਰੀਆਂ ਗੱਲਾਂ 'ਚ ਹੀ ਸੀਰੀ ਆ ਗਏ ਯਾਰ। ਫਿਰ ਮੈਂ ਤਾਂ ਇਹ ਸਮਝ ਲੈਣਾ ਯਾਰ, ਮੇਰਾ ਤਾਂ ਹੈ ਨਹੀਂ ਕੋਈ, ਪਿਓ ਸੀ ਮੇਰਾ, ਉਹ ਮਰ ਗਿਆ ਪਿਓ, ਹੈ ਨਹੀਂ ਯਾਰ ਮੇਰਾ ਤਾਂ ਮਗਰ ਮੂਰੇ ਕੋਈ।
ਫਿਰ ਬਾਅਦ ਆਏ ਓ ਰੱਬਾ, ਇਹ ਸਾਡੇ ਗਲ 'ਚ ਗੁੱਠਾ ਦੇ ਕੇ ਦੇਣ ਵਾਲੀ ਗੱਲ ਹੋ ਗਈ ਤਾਂ। ਤੂੰ ਐਂ ਕਰ ਬਾਜ ਆ ਯਾਰ, ਉਦੋਂ ਲੈ ਜੀ ਆੜਤੀ ਤੋਂ ਫੜ ਕਿਹੜੇ ਲੈ ਕੇ ਆਨੇ।
ਬਾ ਮੈਂ ਨਹਾਉਣਾ ਨੂਣਾ ਫਿਰ ਸ਼ਹਿਰ ਜਾ ਕੇ ਆਉਣਾ।
ਪਰ ਇੱਕ ਗੱਲ ਐ, ਦਬਾ ਮੈਂ ਦਿੰਨਾ ਹੁਣ ਚਾਰ ਪੰਜ ਸਾਲ ਨਸ਼ਾ ਫਿਰ।
ਹਾਂ ਨਾ ਨਾ, ਚਾਰ ਪੰਜ ਸਾਲ ਸਾਰ ਲੂ ਮੈਂ ਉਹਦੇ ਨਾਲ।
ਹਾਂ ਮੇਰੇ ਕਣੀ ਝਾਕੀ ਨਾ ਚਾਰ ਪੰਜ ਸਾਲਾਂ ਬਾਅਦ ਦੱਬੀ ਫਿਰੀ ਆ ਤਾਂ ਸਿੱਟ ਜਾ ਹੁਣ ਮੇਰੇ ਸਾਲ ਤੇ ਉਹੀ ਹੋ ਗਈ ਨਾ ਗੱਲ।
ਹਾਂ ਹਾਂ ਪੱਕੀ ਗੱਲ ਹੈ। ਬਾ ਫੇਰ ਛੱਡ ਦੂੰ ਕੋਈ ਨਾ।
ਰਾਮੀ ਐ, ਮੈਨੂੰ ਸਾਰਾ ਪਤਾ ਤੇਰਾ। ਚੱਲ ਲੈਣ ਦੇ ਜਵਾਕ ਨੂੰ ਆਸ ਐਸਾਂ ਯਾਰ, ਆਪਣੇ ਦਾ ਨੰਗੀ ਜਿਹੜੀ ਲੰਘਾਉਣੀ ਤੀ, ਇਹ ਤਾਂ ਨਜ਼ਾਰੇ ਲਵੇ।
ਨਾ ਕਹਿੰਦਾ ਕਿਉਂ ਗਾਲਾਂ ਦਿੱਤੀਆਂ ਹੋਣਗੀਆਂ। ਕੀ ਕਹਿੰਦਾ ਲੈ ਲਈ? ਚੱਲ ਬਸ ਫਿਰ ਠੀਕ ਹੈ, ਹਨਾ ਇਕੱਠੇ ਹੀ ਚੱਲਾਂਗੇ ਹੁਣ। ਬਸ ਮੈਂ ਇਹ ਛੇੜਿਆ ਨਹੀਂ, ਛੇੜਦਾ ਜਾ ਕੇ ਪੁੱਛਦਾ ਤੈਨੂੰ ਹੁਣੀ ਦੱਸਦਾ ਵੀ ਕੀ ਕਹਿੰਦਾ। ਚੰਗਾ ਡੈਡੀ
ਹੂੰ
ਪੈ ਗਿਆ।
ਹੋਰ ਪੁੱਤ ਪੈ ਗਿਆ ਸੀ, ਮੈਂ ਕਿਹਾ ਚੱਲ ਆਰਾਮ ਕਰ ਲੈਂਦੇ ਹਾਂ।
ਖੇਤ ਜਾਇਆ ਦੀ?
ਹਾਂ ਪੁੱਤ, ਖੇਤ ਜਾਇਆ ਦੀ। ਹਾਂ।
ਮੈਂ ਤਾਂ ਕੰਮ ਹੈ ਇੱਕ।
ਦੱਸ।
ਪੈਸੇ ਚਾਹੀਦੇ ਕੁਛ।
ਕੀ ਕਰਦੇ ਨੇ?
ਉਹਨੇ ਫੋਨ ਜਿਹਾ ਲੈਣਾ ਦੀ।
ਤੇ ਉਹ ਹੁਣ ਤੱਕ ਹੈ ਤਾਂ ਹੈਗਾ।
ਇਹ ਛੋਟਾ ਹੈ, ਹੋਰ ਲੈਣਾ ਵੱਡਾ।
ਕਿ ਹਾਲ ਨਹੀਂ ਖੇਡਦਾ ਹੈਗਾ ਇਹ?
ਉਹ ਬਾਪੂ ਉਹੀ ਗੱਲਾਂ ਤੇਰੀਆਂ। ਉਹ ਨਵਾਂ ਆਇਆ ਹੁਣ ਇੱਕ, ਉਹ ਲੈਣਾ ਹੈ, ਸਤਾਰਾਂ ਆ ਗਿਆ ਹੁਣ।
ਪੁੱਤ ਨਵੇਂ ਤਾਂ ਪੁੱਤ ਆਉਂਦੀ ਰਹਿਣਗੇ। ਕਿੰਨੇ ਦਾ ਆਉਂਦਾ ਨਵਾਂ?
ਉਹ ਮੈਨੂੰ ਲੱਗਦਾ ਆਪਣੇ ਡੇਢ ਕੁ ਲੱਖ ਦਾ ਹੈ।
ਪੁੱਤ ਪੰਦਰਾਂ ਦਿਨ ਲਗਾਤਾਰ ਮੀਂਹ ਪੈਂਦਾ ਰਿਹਾ, ਚੌਲ ਲੱਗ ਗਿਆ। ਆਪਾਂ ਇਹ ਤੇ ਫਾਂਸੀ ਲਵਾ ਲਾਂਗੇ ਡੇਢ ਲੱਖ ਦਾ ਤਾਂ। ਕਦੇ ਮੈਨੂੰ ਇੱਕ ਦੱਸ, ਕਦੇ ਖੇਤ ਗਿਆ? ਕਦੇ ਕਦੇ ਮੈਂ ਨੂੰ ਪਾਣੀ ਪਿਆ ਹੈਗਾ?
ਯਾਰ ਮੈਂ ਇਸਾਂ ਦਾ ਹੁਣ ਫੋਨ ਨਾਲ ਕੀ ਉਹ ਹੈ, ਮੈਂ ਇਸ ਨੂੰ ਪਾਣੀ ਪਿਆ ਦੇਣਾ, ਪਿਆ ਜਾਣਾ ਪਾਣੀ ਦਵਾ ਦੇਗਾ ਫੋਨ।
ਅੱਛਾ, ਇੱਕ ਤਾਂ ਪਾਣੀ ਤੋਂ ਮੈਂ ਫੋਨ ਲਾਉ, ਇੱਕ ਤਾਂ ਮੈਂ ਦਾ ਪਾਣੀ ਪਿਆ ਤਾ। ਉਹ ਪੁੱਤ ਮੇਰੀ ਗੱਲ ਸੁਣ, ਮੇਰੀ ਮੇਰੇ ਕੋਲ ਤਾਂ ਇੱਕ ਰੁਪਈਆ ਨਹੀਂ ਹੈਗਾ। ਆਪਦਾ ਕੰਮ ਕਰ, ਕਮਾ, ਚਾਹੇ ਦੋ ਲੱਖਾਂ ਲੈ ਲਾ, ਮੇਰੇ ਕੋਲ ਰੁਪਈਆ ਨਹੀਂ ਹੈਗਾ ਯਾਰ।
ਉਹ ਯਾਰ ਕੋਈ ਚੀਜ਼ ਦਾ ਹੱਸ ਕੇ ਦਵਾ ਦਿਆ ਕਰ, ਹਰੇਕ ਚੀਜ਼ ਦੇ ਕਲੇਸ਼ ਹੈ।
ਕਿਉਂ ਦਵਾਵਾਂ? ਵਿਹਲੇ ਨੂੰ ਕੀ ਦਵਾਵਾਂ?
ਦਵਾਉਂਦਾ ਨਹੀਂ।
ਮੇਰੀ ਉਮਰ ਦੇ ਸਭ ਦਰਵਾਜ਼ੇ ਵਿਹਲੇ ਬਹਿੰਦੇ ਨੇ, ਤੂੰ ਮੈਨੂੰ ਬਿਠਾ ਦਿੱਤਾ, ਮੈਂ ਕੰਮ ਕਰਦਾ ਨਾ ਖੇਤ ਨਾ ਘਰੇ।
ਓਏ ਉਹਨਾਂ ਨੇ ਤਾਂ ਗੱਲਾਂ ਕਰਾ ਲਿਆ, ਉਹ ਤਾਂ ਗੱਲਾਂ ਵਾਲੇ ਨੇ, ਚੁਗਲੀਆਂ ਨੇ, ਚੁਗਲੀਆਂ ਕਰਦੇ ਨੇ ਸਭੇ, ਕਿਹੜੇ ਇੱਥੇ ਕਿਹੜਾ ਉਹ ਕਰਦੇ ਨੇ ਉਹ।
ਆਓ ਤੈਨੂੰ ਤੂੰ ਪੁੱਤ, ਤੈਨੂੰ ਵਿਹਲੇ ਨੂੰ ਚੁਗਲੀਆਂ ਲੱਗਦੀਆਂ ਨੇ, ਤੈਨੂੰ ਵਿਹਲੇ ਨੂੰ। ਤੂੰ ਕੰਮ ਕਰਕੇ ਦੇਖਦਾ, ਜਦੋਂ ਤੋਂ ਪਸੀਨਾ ਆਇਆ ਤੂੰ ਪਤਾ ਲੱਗੂ ਵੀ ਹਾਂ ਪੈਸਾ ਚੀਜ਼ ਕੀ ਆ।
ਉਹ ਮੈਂ ਕਰਦਾ ਤਾਂ ਹੈ ਕੰਮ, ਮੈਂ ਕਿਹੜਾ।
ਕੀ ਕਰਦਾ ਪੁੱਤ? ਮੈਨੂੰ ਐਂ ਦੱਸ, ਕਦੇ ਕਦੇ ਮੈਂ ਕੱਖ ਪਾਏ ਨੇ? ਕੱਖ ਕੌਣ ਪਾਉਂਦਾ, ਕੌਣ ਨਵਾਉਂਦਾ ਤੇ ਕੌਣ ਧਾਰਾਂ ਕੱਢਦਾ? ਤੂੰ ਮੈਨੂੰ ਇੱਕ ਗੱਲ ਹੋਰ ਦੱਸ, ਜਦੋਂ ਨਾ ਮੈਂ ਡੈਰੀ 'ਚ ਪੈਸੇ ਲੈਣ ਜਾਂਦਾ, ਉਹ ਮੈਨੂੰ ਪਹਿਲਾਂ ਹੀ ਕਹਿੰਦਾ ਵੀ ਤੇਰਾ ਪੁੱਤ ਦੋ ਹਜ਼ਾਰ ਰੁਪਇਆ ਲੈ ਗਿਆ, ਤਿੰਨ ਲੈ ਗਿਆ।
ਓਏ ਫਿਰ ਬਾਪੂ ਲੈ ਕੇ ਆਉਂਗਾ ਹੁਣ, ਤੂੰ ਤਾਂ ਰੁਪਈਏ ਦਿੰਦਾ ਨਹੀਂ। ਹੁਣ ਮੈਂ ਕੋਈ ਮਾੜਾ ਮੋਟਾ ਕੱਪੜਾ ਲੈ ਲਿਆ ਵੀ ਲੈ ਕੇ ਆਉਣਾ ਹੁੰਦਾ, ਕੋਈ ਮਾੜਾ ਮੋਟਾ ਫੋਨ 'ਚ ਨੈੱਟ ਵੀ ਪਾਉਣਾ ਹੁੰਦਾ।
ਪੁੱਤ ਬਸ ਤਾਂ ਨੈਟ ਪੈ ਕੇ ਲੋਟ ਨਹੀਂ ਆਉਂਦੇ।
ਉਹ ਨਸ਼ਾ ਤਾਂ ਨਹੀਂ ਕਰਦਾ, ਫੋਨ 'ਚ ਹੀ ਨੈੱਟ ਪੈ ਕੇ ਪਾਉਣਾ।
ਫਿਰ ਪੁੱਤ ਫੋਨ ਤੂੰ ਛੋਟਾ ਲੈ ਲੈ, ਬਿਨਾਂ ਕੈਮਰਾ ਲੈ ਲੈ। ਪੁੱਤ ਮੈਨੂੰ ਐਂ- ਪੁੱਤ ਮੈਂ- ਪੁੱਤ ਉਹ ਤਾਂ ਪੁੱਤ ਸਭ ਕੁਝ ਵੇਚ ਕੇ ਲੈਂਦੇ ਨੇ, ਗੂਠਾ ਲਾ ਕੇ ਲੈਂਦੇ ਨੇ।
ਆਹੋ ਤੇਰੇ ਕੋਲ ਤਾਂ ਆਈ ਤਾਂ ਐਡੇ ਐਡੇ ਕਿ ਜਵਾਕ ਚੱਕੀ ਫਿਰਦੇ ਨੇ ਫੋਨ, ਵੇਚ ਕੇ ਲੈਂਦੇ ਨੇ।
ਪੁੱਤ ਐਂ ਕਰ ਪੁੱਤ, ਤੂੰ ਐਂ ਕਰ ਪੁੱਤ, ਤੂੰ ਮੈਥੋਂ ਗੂਠਾ ਲਵਾ ਲਾ, ਫਿਰ ਤੂੰ ਲੈ ਲਈ।
ਆਹੋ ਕਾਹਨੂੰ ਪਿਆਰ ਕਰਦੇ ਨੇ ਉਹ ਆਪਦੇ ਜਵਾਕਾਂ ਨੂੰ ਲੋਕ, ਤਾਂ ਦਬਾਉਂਦੇ ਨੇ।
ਤੂੰ ਮੇਰੀ ਗੱਲ ਸੁਣ, ਤੂੰ ਤੂੰ
ਤੇਰੇ ਵਾਂਗੂ ਨਹੀਂ ਵੀ ਹਰੇਕ ਗੱਲ ਪਿੱਛੇ ਚੜ ਜਾਣਾ ਤਾਂ ਨੂੰ।
ਪੁੱਤ ਮੇਰੀ ਗੱਲ ਸੁਣ ਪੁੱਤ, ਤੂੰ ਪੱਚੀ ਛੱਬੀ ਸਾਲ ਦਾ ਹੋ ਗਿਆ, ਤੂੰ ਆਪਣੇ ਘਰ ਦੇ ਹਾਲਾਤ ਦੇਖ ਲੈ ਪੁੱਤ। ਜੇ ਪੁੱਤ ਤੂੰ ਡੇਢ ਲੱਖ ਦਾ ਫੋਨ ਲੈਣ ਨੂੰ ਕਹਿੰਦਾ, ਆਪਾਂ ਪਾਸੇ ਜਾਂਦਾ ਮੀਂਹ 'ਚ ਆਪਾਂ ਗੱਡੀ ਲਿਆ ਨਾ ਡੇਢ ਲੱਖ ਦੀ।
ਇਹ ਗੱਡੀ ਹੋਰ ਚੀਜ਼ ਹੈ ਬਾਪੂ, ਫੋਨ ਹੋਰ ਚੀਜ਼ ਹੈ।
ਅੱਛਾ, ਉਹ ਫੋਨ ਦੁੱਧ ਦੇਊਗਾ।
ਉਸ ਤੋਂ ਦੇਊਗਾ ਨਾਲੇ ਹੋਰ। ਤੇ ਤੇਰਾ ਤੇ ਪੁੱਠੀ ਗੱਲ ਕਰਾ ਲੈ, ਹਰੇਕ ਗੱਲ ਤੇਰੀ ਕਿਤੇ ਜ਼ਮੀਨਾਂ ਤੇ ਜਾ ਖੜਦੀ ਹੈ, ਕਿਤੇ ਖੇਤ ਜਾ ਖੜਦੀ ਹੈ, ਕਿਤੇ ਤੇਰੀ ਆਹ ਕਹਣਾ ਮੈਸਾਂ ਤੇ ਜਾ ਖੜਦੀ ਹੈ।
ਪੁੱਤ ਮੇਰੀ ਪੁੱਤ ਪਤਾ ਮੈਨੂੰ ਕਿਉਂ ਹਰਖ ਆਉਂਦਾ? ਮੇਰੇ ਮਾਂ-ਬਾਪ ਨੇ ਮੈਨੂੰ ਕੁਝ ਨਹੀਂ ਦਵਾਇਆ। ਮੇਰੀ ਗੱਲ ਸੁਣ ਲੈ ਇੱਕ, ਮੈਂ ਤਾਂ ਤੈਨੂੰ ਇੱਕ ਫੋਨ ਜਮੀ ਨਹੀਂ ਦਵਾਉਂਦਾ, ਮੇਰੇ ਕੋਲ ਇੱਕ ਰੁਪਈਆ ਨਹੀਂ ਹੈਗਾ।
ਜਮਾ ਚਿੱਟਾ ਜਵਾਬ ਹੈ।
ਜਮੀ ਚਿੱਟਾ ਜਵਾਬ ਆ।
ਲੈ ਫਿਰ ਐਂ ਕਰ, ਮੁੜ ਕੇ ਘਰੇ ਮੈਂ ਨਹੀਂ ਆਉਂਦਾ।
ਨਾ ਬੜੀ ਯਾਰ, ਐ ਡੱਬ ਕੇ ਹੋਲ ਦੀ ਮੈਂ ਚੱਕ ਕੇ ਬਾਅਦ ਤੈਨੂੰ ਦਾਹ ਕਰ ਦੂੰ, ਹੋਰ ਕੀ ਹੈਗਾ?
ਸਪਰੇਅ ਜੀ ਪਈ ਆ ਨਾ ਬਾਹਰਲੇ ਘਰੇ।
ਉਹ ਜਦ ਮੈਂ ਚਾਹੇ ਦੋ ਵਾਰ ਪੀ ਲੈ, ਡਰਾਬੇ ਤੇਰੇ ਕੀ ਨੇ? ਮੈਂ ਤਾਂ ਕਿਉਂ ਲੈ ਕੇ ਆਂਦਾ ਹੈਗਾ ਤੈਨੂੰ ਵੱਡੇ ਡਰਾਬੇ ਪਿਆਉਣ ਦਿੰਦਾ ਹੈਗਾ? ਕੱਲ ਮੈਂ ਤੇ ਹੁਣ ਮਰ ਯਾਰ, ਮੈਨੂੰ ਕੋਈ ਦੁੱਖ ਨਹੀਂ ਹੈ ਤੇਰਾ। ਡਰਾਬੇ ਦੇਣ ਲੱਗਾ ਪਿਓ ਨੂੰ, ਮੈਂ ਮਰੂ ਮੈਂ ਮਰੂ, ਮੈਂ ਭਾਜਾ ਮਾਰ ਯਾਰ, ਕੰਮ ਕੋਈ ਕਰਦਾ ਨਹੀਂ, ਡਰਾਬੇ ਮੈਂ ਮਰੂ ਮੈਂ ਮਰੂ।
ਆ ਵੀ ਦਿਖਾਈ ਓਏ,
ਆ ਨਹੀਂ ਤੂੰ ਆਹ ਦੇਖ।
ਮੈਂ ਕਿਹਾ Pro Max ਤਗੜਾ ਬਣਾਇਆ ਹਨਾ।
ਰੇਟ ਕਿੰਨੇ ਦਾ ਪਤਾ ਇਹਦੀ?
ਕੀ ਤਾਂ ਪਿਛਲੀ ਵਾਰ ਨਾਲੋਂ ਵਧੀਆ ਹੋਊ ਦਸ ਵੀਹ ਹਜ਼ਾਰ ਤਾਂ।
ਇੱਕ ਪੁਆਇੰਟ ਇੱਕ ਪਝੱਤਰ ਦਾ ਮੈਨੂੰ ਲੱਗਦਾ ਓਏ।
ਅੱਠ ਹੋ ਗਈ ਅੱਜ, ਮੈਨੂੰ ਲੱਗਦਾ ਕੱਲ ਨੂੰ ਲਾਂਚ ਹੋ ਜਾਊਗਾ, ਨੌ ਸਤੰਬਰ।
ਕੰਡਾ ਕੱਢਣਾ ਪਊ ਹੈਂ।
ਪਿਛਲੇ ਸਾਲ ਤਾਂ ਲਿਆ ਯਾਰ,
ਓਏ ਐਂ ਥੋੜੀ ਹੁੰਦਾ ਹੈ, ਇਹ ਤਾਂ ਫਿਰ ਜਦੋਂ ਨਵਾਂ ਆ ਕੇ ਲੈਣਾ ਪੈਂਦਾ ਹੈ। ਪਿਛਲੇ ਸਾਲ ਦਾ ਹੀ ਮਤਲਬ ਹੈ।
ਸਾਡੇ ਵਾਲਾ ਤਾਂ ਨਹੀਂ ਮੰਨਣਾ, ਪਿਛਲੀ ਵਾਰ ਮਸਾਂ ਮਨਾਇਆ ਸੀ, ਕਹਿੰਦਾ ਚਾਰ ਪੰਜ ਸਾਲ ਕੱਢ ਲਈ ਕਹਿੰਦਾ।
ਅੱਗੇ ਨਵਾਂ ਲੈਣਾ ਪੈਂਦਾ, ਦੂਜੇ ਦੀ ਉਂਗਲਾਂ ਲਾਈ ਜਾਈ, ਆਪ ਨਾ ਖਾਵਾਂ ਲਈ ਜਮਾਂ ਹੀ।
ਓਏ ਹੁਣ ਐਂ ਆ ਵੀ ਚੱਲ ਨਵੀਂ ਚੀਜ਼ ਤੇ ਫਰਕ ਤਾਂ ਹੁੰਦਾ ਹੀ ਹੈ।
ਕਿਉਂ ਕਰਾਤਾ ਬੁੱਕ ਅਠਾਰਾਂ? ਕਿਉਂ ਲੈ ਕੇ ਆਉਣਾ ਹੈ ਓਏ?
ਨਹੀਂ
ਲਿਆਵਾਂਗੇ
ਆਹ ਮੁੰਡਾ ਆਹ ਮੁੰਡੇ ਨੂੰ ਮੰਨ ਗਿਆ, ਆਹ ਮੁੰਡਾ ਲਿਆਇਆ ਫਿਰ ਨਾਲ ਪਿਛਲੀ ਵਾਰ, ਇਹਦਾ ਮੰਨ ਗਿਆ ਬਈ।
ਨਹੀਂ ਨਹੀਂ,
ਹੈ ਓਏ ਓਏ ਤੂੰ ਓਏ ਐਤਕੀ ਤਾਂ ਲਿਆ ਫਿਰ।
ਲਿਆਵਾਂਗੇ ਹੈਂ, ਲਿਆਉਂਗਾ, ਲੈ ਕੇ ਆਵਾਂਗੇ,
ਹੈ ਲਿਆ ਫਿਰ ਐਤਕੀ ਤਾਂ। ਕਦੋਂ ਲਿਆਏਗਾ? ਜਦੋਂ ਬੰਦ ਹੋ ਗਏ ਬਣਨੇ, ਜਦੋਂ ਕੰਪਨੀ ਬੰਦ ਹੋ ਗਈ
ਕਾਹਨੂੰ ਮਖੌਲ ਕਰੀ ਇਹਨਾਂ ਨੂੰ।
ਫਿਰ ਲਿਆ ਵੀ ਸਹੀ ਯਾਰ। ਇੱਕ ਦਾ ਜੀ ਕਿਹੜਾ ਲਿਆਂਦਾ ਇਹਨੇ?
ਲਿਆਂਦਾ ਤਾਂ ਹੈਗਾ ਸੀ ਪਿਛਲੀ ਵਾਰ ਇਹਨੇ ਯਾਰ,
ਮਕਲਾਬਾ ਲਿਆਂਦਾ।
ਚਾਹੀ ਸੈਕਿੰਡ ਹੈਂਡ ਹੀ ਲਿਆਂਦਾ, ਲਿਆਂਦਾ ਤਾਂ ਹੈਗਾ ਸੀ।
ਪੰਜ ਪੰਜ ਸਾਲ ਪੰਜ ਪੰਜ ਸਾਲ ਹੋ ਗਏ ਆਹ ਲਿਆਂਦੇ ਨੂੰ। ਕੀ ਲਿਆਂਦੇ ਨੂੰ? ਕੁਛ ਨਹੀਂ ਲਿਆਂਦਾ, ਉਹੀ ਮੇਰਾ ਮਰੀ ਜਾਂਦਾ। ਮੈਨੂੰ ਕਿਹੜਾ ਨਹੀਂ ਪਤਾ, ਮੈਂ ਵੀ ਪਿੰਡ 'ਚ ਹੀ ਰਹਿਣਾ।
ਲਿਆਵਾਂਗੇ ਐਤਕੀ ਦੇਖੀ।
ਉਹ ਤਾਂ ਇਹਦੇ ਰਿਸ਼ਤੇਦਾਰ ਲੈ ਗਿਆ ਸੀ, ਉਹ ਮਾਮੇ ਦੇ ਮੁੰਡੇ ਨੂੰ ਨਹੀਂ ਦੇਤਾ ਸੀ ਜਿਹੜਾ ਤੈਂ ਸੋਲਾਂ ਲਿਆਂਦਾ ਸੀ ਕਿ ਕਿਹੜਾ ਲਿਆਂਦਾ ਸੀ ਉਹ?
ਆਹੋ ਹਾਂ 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 ਨਾ ਨਾ ਸਤਾਰਾਂ ਪ੍ਰੋ ਮੈਂ ਅਠਾਰਾਂ ਲਿਆਂਦਾ ਹੋਵੇ ਇਹਨੇ ਕਿਤੇ। ਹਾਂ
ਕੋਈ ਨਹੀਂ ਐਤਕੀ ਯਾਰ ਤੁਹਾਡੇ ਤੁਹਾਡੇ ਨਾਲ ਐਤਕੀ ਪਹਿਲਾਂ ਲੈ ਕੇ ਆਊਂ, ਤੁਹਾਡੇ ਨਾਲ ਪਹਿਲਾਂ ਲਿਆਊਂ।
ਉਹ ਹੀ ਮਰੀ ਜਾਂਦਾ ਯਾਰ ਤੂੰ ਤਾਂ ਹੁਣ।
ਮੈਂ ਤਾਂ ਮੂਹਰੇ ਹਫ਼ਤੇ ਲਿਆ ਰਿਹਾ ਫਿਰ।
ਚਾਹੇ ਕੁਛ ਮਰਜ਼ੀ ਹੈ ਤੇ ਤੇਰੀ ਬਲੈਕ ਚ ਲੈਣਾ ਪਏ, ਪਰ ਤੇਰੇ ਨੂੰ ਪਹਿਲਾਂ ਲੈ ਕੇ ਆਊਂ।
ਮੇਰਾ ਤਾਂ ਤੈਨੂੰ ਫਿਰ ਜਿੱਦ ਦਾ ਪਤਾ ਹੀ ਆ, ਮੈਂ ਤਾਂ ਹੱਥ ਨੂੰ ਲਿਆਉ।
ਤੂੰ ਤਾਂ ਲਿਆ ਯਾਰ, ਤੂੰ ਤਾਂ ਲਿਆ।
ਪਿਛਲੀ ਵਾਰ ਤੂੰ ਬੁੱਕ ਕਰਾ ਕੇ ਆਇਆ ਸੀ, ਮੈਂ ਲਿਆਂਦਾ ਸੀ ਫੋਨ, ਤੈਨੂੰ ਪਤਾ ਨਾਲੇ।
ਹਾਂ
ਅਮਨ ਵੀ ਲਿਆਊ ਐਤੀ। ਲੈ ਕਿਉਂ ਅਮਨ?
ਦੇਖ ਲੈ, ਮੈਂ ਦੇਵਾਂ ਪੈਸੇ ਅੱਧੇ ਮੋੜ ਦੂ, ਜੀਰੀ ਜੀਰੀ ਵੱਢ ਕੇ ਮੋੜ ਦੂ।
ਲੈ ਪੈਸਿਆਂ ਦਾ ਤੋੜਾ ਬਾਈ ਕੋਲੇ। ਲੈ ਮੋੜ ਦੂ ਨਾਲੇ ਹੋਰ, ਕਿ ਸਾਡੇ ਕੋਲੇ ਪੈਸੇ ਨਹੀਂ ਹੈਗੇ।
ਹੋਰ ਤੂੰ ਦੇ ਦੇ ਫਿਰ ਮੇਰੇ ਨਾਲ ਇੰਨਾ ਤਾਂ ਕਰ ਲੈ ਯਾਰ ਦਾ।
ਕਹੇ ਮੇਰਾ ਭਾਈ ਮੈਨੂੰ।
ਲਿਆਵਾਂਗੇ ਆਪਾਂ ਦੋਹੇ ਇਕੱਠੇ ਲੈ ਕੇ ਆਵਾਂਗੇ, ਨਾਲੇ ਤੂੰ ਲਈ ਨਾਲੇ ਮੈਂ ਲਿਆਊਂ ਯਾਰ।
ਹਾਂ ਬਸ ਲੈ ਹੱਸਦਾ ਦੇਖੀ।
ਆ ਲੈ, ਤੈਨੂੰ ਕਿਹੜਾ ਨਹੀਂ ਪਤਾ ਵੀ ਹਾਂ ਲਿਆਉਣ ਵਾਲਾ ਹੈਗਾ ਇਹ।
ਚੱਲ ਕੋਈ ਨਹੀਂ,
ਜੇ ਲਿਆਂਦਾ ਨਾ ਮੇਰੇ ਵੱਲੋਂ ਪਾਰਟੀ ਪੰਜ ਹਜ਼ਾਰ ਦੀ ਮੈਂ ਕਰੂੰ ਆਪਦੇ ਕੋਲੋਂ।
ਉਹ ਪਾਰਟੀ ਤਾਂ ਆਪ ਹੀ ਕਰ ਦਾਂਗੇ।
ਪਾਰਟੀ ਫਿਰ ਹੁਣ ਮਾੜੀ ਵਧੀਆ ਕਰ ਲੈ, ਕਿਉਂਕਿ ਲੈ ਕੇ ਤਾਂ ਆਉਣਾ।
ਉਹ ਕੋਈ ਨਹੀਂ ਯਾਰ, ਪਾਰਟੀ ਮੈਂ ਹੀ ਕਰੂੰ, ਲੈ ਕੇ ਆਵਾਂਗੇ ਤੇ ਗੱਲ ਕਿਹੜੀ ਕਰਨਾ ਤੂੰ। ਹੁਣੀ ਜਾਣਦਾ ਯਾਰ ਬਾਪੂ ਲਵੇ।
ਲਈਏ ਫਿਰ
ਹਾਂ ਤੇਰਾ ਤੇਰਾ ਦਾ ਰੇਟ ਪੁੱਛੀ ਕਿੰਨੇ ਦਾ ਕੱਟਣਗੇ ਤੇਰੇ ਵਾਲਾ, ਇਕੱਠੀ ਲਿਆਵਾਂਗੇ ਫਿਰ ਹੁਣ।
ਐਂ ਕਰ, ਪਹਿਲਾਂ ਆਪਾਂ ਪੁੱਛ ਲੈ ਵੀ ਆਪਣੇ ਨਾਲ ਕਿੰਨੇ ਕੁ ਦਾ ਕੱਟਣਗੇ।
ਓਏ ਤੂੰ ਉਹਨੂੰ ਵੀ ਚੱਕ ਲਿਆ ਕਰ ਕਦੇ, ਆਹ ਟੁੱਟੇ ਨੂੰ ਛੱਡ ਦੇ।
ਓਏ ਇਹ ਤਾਂ ਯਾਰ ਇਹੀ ਰੱਖਣਾ ਪੈਂਦਾ ਨਾਲ।
ਕਿਉਂ?
ਹੋਰ ਸਾਲ ਹੋਇਆ ਉਹਨੂੰ ਲਿਆਂਦੇ ਨੂੰ, ਉਹਦਾ ਮੇਰਾ ਹਾਲਾ ਬੈਟਰੀ ਵੀ ਡਾਊਨ ਮਾਰਨ ਲੱਗ ਗਿਆ ਆ ਹੁਣ।
ਹਾਂ
ਨੱਬੇ ਨੱਬੇ ਪਰਸੈਂਟ ਤੇ ਆ ਗਈ ਸੀ ਸ਼ਾਇਦ ਬੈਟਰੀ ਉਹਦੀ ਹੈਲਥ। ਪੈਂਦਾ ਯਾਰ ਉਹਦਾ ਘੰਟੇ ਜੀ ਉਹ ਘਟਾ ਜਾਂਦਾ ਯਾਰ ਬੈਟਰੀ।
ਮੈਂ ਜਦੋਂ ਦੇਖਦਾ ਉਦੋਂ ਕਹਿੰਦੇ ਚਾਰਜ ਲੱਗਿਆ ਪਿਆ ਘਰੇ।
ਉਹ ਫਿਰ ਮੈਂ ਤਾਂ ਇਹੀ ਰੱਖਦਾ ਬਾਹਰ ਅੰਦਰ ਨੂੰ ਫੋਨਾਂ ਫਾਨਾਂ ਨੂੰ ਤਾਂ ਉਹ ਤਾਂ ਉਹਦਾ ਆਪਾਂ ਫਿਰ ਵੀਡੀਓ ਬੂੜੀ ਬਣਾਉਣੇ ਹੁੰਦੇ ਆ, ਰੀਲਾਂ ਰੂਲਾਂ ਬਣਾਉਣੀਆਂ ਹੁੰਦੀਆਂ ਨੇ ਜਦੋਂ। ਚੱਲ ਆਪਾਂ ਪੁੱਛੀਏ ਉਹਨਾਂ ਨੂੰ,
ਤੂੰ ਤਾਂ ਪੁੱਛ ਪੁੱਛ ਵੀ ਇਹਨੂੰ ਕਹਿੰਦੇ ਅਸੀਂ ਨੇ ਵਿੱਚ ਕਟਾਉਣਾ, ਕਹਿੰਦੇ ਇੱਕ ਵੀ ਨਵਾਂ ਲਵਾਂਗੇ। ਹੁਣ ਲਾ ਤੇਰੇ ਮਿੱਤਰ ਨੂੰ ਫੋਨ।
ਦੋ ਹੀ ਲਿਆਵਾਂਗੇ ਫਿਰ ਹੁਣ ਤਾਂ ਨਵੇਂ।
ਹਾਂ ਹਾਂ, ਦੋ ਦੋ, ਹਾਂ ਦੋ ਲਵਾਂਗੇ। ਲਾ ਕੇ ਪੁੱਛਾਂਗੇ ਕਿੰਨੇ ਰਹਿ ਗਿਆ।
ਕਰੀ
ਕਰੀ।
ਲੈ ਕਰੀ, ਪਿਛਲੀ ਵਾਰ ਤਾਂ ਤੂੰ ਬਿੜ ਜੇ ਗਿਆ ਸੀ, ਐਕਤੀ ਨਾ ਬਿੜ ਜੀ, ਗਲ ਗੁੱਠਾ ਦੇ ਦੀ।
ਮੈਂ ਕਹਿੰਦਾ ਦੇਖੀ ਜਾਈ, ਉਹ ਤੂੰ ਦੇਖੇਗਾ।
ਉਹ ਕਿਉਂ ਦਾ ਆ ਲੋਟ
ਠੀਕ ਹੈ ਪੁੱਤ, ਠੀਕ ਹੈ, ਵਧੀਆ। ਬੈਠੋ ਪੁੱਤ। ਹਾਂ ਹਾਂ ਪੁੱਤ, ਬੈਠੋ ਪੁੱਤ।
ਡੈਡੀ ਇੱਧਰ ਆਈ, ਬੜੀ ਗੱਲ ਕਰਨੀ ਹੈ ਕਿ ਜ਼ਰੂਰੀ।
ਆ ਗਿਆ ਪੁੱਤ, ਆ ਗਿਆ। ਹੱਥ ਧੋ ਲਾ।
ਧੋਲਾ ਹੱਥ
ਮਤਲਬ ਤੂੰ ਮੇਰੇ ਹੀ ਪਵਾਏਂਗਾ।
ਹੈ। ਤੂੰ ਐ ਕਹਿੰਦਾ ਇੱਧਰ ਪੈ ਜਾ, ਐ ਮੇਰੇ ਥੱਪੜੀ ਮਾਰੀ।
ਕਰ ਲਈ।
ਹੋਰ ਸ਼ੇਰਾ, ਘਰ ਪਰਿਵਾਰ ਠੀਕ ਆ?
ਹਾਂ ਤਾਇਆ ਠੀਕ ਠਾਕ ਵਧੀਆ।
ਤੇਰਾ ਭਾਈ ਲੋਟ ਰਹਿੰਦਾ ਵੱਡਾ?
ਹਾਂ ਸੁੱਖ ਸਾਂਦ ਆ ਵਧੀਆ।
ਪਰ ਸ਼ੇਰਾ ਉਹਨੇ ਕੰਮ ਬਹੁਤ ਕੀਤਾ ਤੇਰੇ ਬਾਪੂ ਜਾਣ ਤੋਂ ਬਾਅਦ,
ਹਾਂ ਤਾਇਆ ਇਹ ਤਾਂ ਹੈਗੀ ਆ ਗੱਲ।
ਕਹਿੰਦੇ ਬਹੁਤ ਮਿਹਨਤ ਕਰੀ ਹੈਗੀ, ਤੈਨੂੰ ਬਹੁਤ ਔਖਾ ਹੀ ਨਾ ਪਾਲਿਆ।
ਹਾਂ ਮੈਂ ਨਿੱਕਾ ਜਿਹਾ ਹੁੰਦਾ ਸੀ ਉਦੋਂ।
ਹਾਂ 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 ਹਾਂ, ਜੋ ਤੇਰਾ ਬਾਪੂ ਗਿਆ ਤੈਨੂੰ ਉਹਨੇ ਬਹੁਤ ਔਖਾ ਹੀ ਨਾ ਪਾਲਿਆ ਹੈਗਾ।
ਹਾਂ ਨਾ ਨਾ ਇਹ ਤਾਂ ਗੱਲ ਹੈਗੀ।
ਡੈਡੀ ਚੱਲ ਇਹ ਤਾਂ ਛੱਡੋ ਗੱਲਾਂ ਹੀ ਹੁਣ ਫਿਰ।
ਹਾਂ ਪੁੱਤ, ਹਾਂ ਹਾਂ, ਦੱਸ।
ਦੋ ਲੱਖ ਰੁਪਇਆ ਦੇ ਮੈਨੂੰ।
ਬਾਹਰ ਜਾਣਾ ਹੈਗਾ?
ਓ ਯਾਰ ਕਹੇ ਤਾਂ ਸਿੱਧਾ ਬੋਲ ਪਿਆ ਕਰ। ਫੋਨ ਲੈ ਕੇ ਆਉਣਾ ਮੈਂ ਤਾਂ। ਪਿਛਲੀ ਵਾਰ ਵੀ ਮੈਨੂੰ ਭਾਨੀ ਜੀ ਮਾਰਤੀ, ਦਵਾਇਆ ਨਹੀਂ ਹੈਗਾ। ਇਹਨੇ ਤਾਂ ਸਤਾਰਾਂ ਵੀ ਲੈਂਦਾ ਸੀ, ਹੁਣ ਇਹ ਅਠਾਰਾਂ ਲੈਣ ਨੂੰ ਫਿਰਦਾ ਨਾ, ਮੈਂ ਵੀ ਲਊਂ।
ਉਹ ਭਾਈ ਇਹ ਭਾਈ ਫੋਨ ਤੇ ਮਾਂ ਚੱਪਾਂ ਲਾ ਕੇ ਪੈ ਗਿਆ, ਫੋਨ ਤੇ ਬਿਨਾਂ ਗੱਲ ਹੀ ਨਹੀਂ ਕਰਦਾ।
ਇਹਦਾ ਆਪ ਲਊਗਾ ਅਠਾਰਾਂ।
ਉਹ ਫਿਰ ਤਾਇਆ ਟ੍ਰੈਂਡ ਜਿਹਾ ਚੱਲਦਾ ਨਾ ਹੁਣ ਭਈ, ਆਪਦੀਆਂ ਜੇ ਹੁਣੀ ਨਹੀਂ ਉਹਦਾ ਕਹਿਣਾ ਆਹ ਉਮਰ 'ਚ ਨਹੀਂ ਆਪਦੀਆਂ ਰੀਝਾਂ ਪੂਰੀਆਂ ਕਰਾਂਗੇ ਫਿਰ ਕਦੋਂ ਕਰਾਂਗੇ?
ਨਾਲੇ ਮੈਂ ਤਾਂ ਪਿਛਲੇ ਸਾਲ ਵੀ ਨਹੀਂ
ਹੈਂ
ਉਹ ਪੁੱਤ ਮੈਂ
ਲੈਤਾ
ਹਾਂ ਉਹੀ ਤਾਂ ਮੈਂ ਕਿਹਾ,
ਚੱਲ ਪੁੱਤ ਰੀਤ ਹੈਗੀ ਪੁੱਤ, ਫਿਰ ਮੈਨੂੰ ਵੀ ਸੁੱਖ ਦਵਾ ਦੇ ਕਿਤੇ, ਮੈਂ ਸੰਗਲ ਪਾ ਵੀ ਲਵੇ ਘਰੇ, ਕੰਮ ਡੱਕਾ ਤੋੜਦਾ ਨਹੀਂ।
ਯਾਰ। ਮੈਂ ਆਹੀ ਕਲੇਸ਼, ਬਸ ਉਹੀ ਗੱਲ ਆ ਮੂਹਰੇ ਇਹਨੂੰ
ਇਹਦੇ ਇਹਦੇ ਇਹਦੀ ਮਾਂ ਦੇ ਗੋਡੇ ਦੁਖਦੇ ਨੇ, ਰਿਸ਼ਤੇ ਵਾਲੇ ਆਏ ਵੀ ਵਿਆਹ ਕਰਾ ਕੇ, ਮੈਂ ਤਾਂ ਵਿਆਹ ਕਰਾਉਂਦਾ ਨਹੀਂਗਾ। ਉਹ ਭਾਈ ਰੋਟੀ ਲਾਉਣੀ ਸਿਖਾ ਲੂ, ਵਿਆਹ ਤਾਂ ਕਰਾ ਲੈ।
ਉਹ ਕਰਾ ਲੂੰਗਾ,
ਵਿਆਹ ਦੀ ਹਜੇ ਉਮਰ ਨਹੀਂ ਹੋਈ ਤਾਇਆ।
ਉਹ ਸ਼ੇਰਾ ਪੱਚੀ ਸਾਲ ਦਾ ਹੋਇਆ ਪਿਆ।
ਨਹੀਂ ਬਾਹਲੇ ਨਿਆਣੇ ਨੂੰ ਵਿਆਹ ਦਿੰਨਾ ਆਪਾਂ, ਫਿਰ ਬਾਅਦ ਚੋਂ ਪਤਾ ਲੱਗਦਾ ਇਹ ਚੀਜ਼ਾਂ ਦਾ।
ਮੈਂ ਸ਼ੇਰਾ ਮੈਂ ਸ਼ੇਰਾ ਨੂੰ ਇਹੀ ਗੱਲ ਕਹੀ ਵੀ ਭਈ ਆਪਦਾ ਕੰਮ ਲੱਗ ਜਾ, ਕਮਾ, ਜੇ ਚਾਹੇ ਦੋ ਫੋਨ ਲੈ ਲਾ।
ਕੰਮ
ਉਹ ਮੈਂ ਤਾਂ ਲੈ ਲਊਂਗਾ, ਮੈਂ ਫਿਰ ਉਹ ਤੋਂ ਪੁੱਛ ਕੇ ਥੋੜੀ ਲਿਆ ਕਰੂੰਗਾ।
ਲੈ
ਆਹ ਦੇਖ ਲੈ ਹੁਣ, ਪਿਛਲੀ ਵਾਰ ਸਤਾਰਾਂ ਲੈ ਕੇ ਆਏ ਸੀ, ਆਹ ਦੇਖ ਲੈ ਹੁਣ ਵੇਚ ਕੇ ਹੁਣ ਦੁਬਾਰਾ ਫਿਰ ਅਠਾਰਾਂ ਲੈ ਲੂੰਗਾ।
ਹਾਂ, ਕਿੰਨੇ ਦਾ ਵਿਕਦਾ
ਮੰਨ ਲਾ ਸੱਤਰ ਹਜ਼ਾਰ ਦਾ ਵਿਕ ਜੂਗਾ।
ਬਿਕ ਤਾਂ ਮੈਨੂੰ ਲੱਗਦਾ ਉਹ ਪਚੱਤਰ ਪਝੱਤਰ ਜਿਹਾ ਕਹਿੰਦੇ ਸੀ ਤਾਇਆ, ਜ਼ੋਰ ਜਾ ਮਾਰ ਕੇ ਵੀ।
ਸੱਤਰ ਹੈ ਸੱਤਰ, ਹਾਂ
ਪੁੱਤ? ਕਿੰਨੇ ਦਾ ਲੈ ਦੀਗਾ?
ਉਹ ਮੈਂ ਆਹੀ ਆਪਣਾ ਇਹ ਹਾਂ ਬਸ ਹਜ਼ਾਰ ਕੁ ਘੱਟ ਸੀ, ਇੱਕ ਹਜ਼ਾਰ ਉਣੰਜਾ,
ਡੇਢ ਲੱਖ ਦਾ ਦੀ, ਡੇਢ ਡੇਢ
ਮੇਰੀ ਗੱਲ ਸੁਣ ਸ਼ੇਰਾ, ਇੱਕ
ਇੱਕ ਲੱਖ ਉਣੰਜਾ ਦਾ।
ਹੂੰ ਵਧੀਆ ਵਿਕੀ ਜਾਂਦਾ ਜੇ ਵੀ।
ਇਹਦਾ ਪੁੱਤ ਲਿਆ ਡੇਢ ਲੱਖ ਦਾ ਫੋਨ, ਸੱਤਰ ਦਾ ਵਿਕਦਾ। ਮੈਂ ਲੈ ਦੇ ਪੁੱਤ ਡੇਢ ਲੱਖ ਦੇ ਚਾਰ ਕੱਟੀਆਂ, ਉਹ ਖੜੀਆਂ ਨੇ, ਗੱਭਣ ਹੋ ਗਈਆਂ ਤਿੰਨ ਤਿੰਨ ਮਹੀਨੇ ਦੀਆਂ। ਅੱਜ ਵੇਚ ਲਾ, ਲੱਖ ਲੱਖ ਦੇ ਵਿਕਦੇ ਨੇ ਤੇ ਸੂਣ ਤੇ ਆਈਆਂ, ਲੱਖ ਤੋਂ ਵੱਧ ਹੀ ਵਿਕਣੀਆਂ। ਮੈਂ ਤੇਰਾ ਵੀ ਕੋਈ ਮਾੜਾ ਕਰਤਾ? ਇਹ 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 ਸੱਤਰ ਅੱਸੀ ਹਜ਼ਾਰ ਦਾ ਵੇਚਦਾ ਡੂਢ ਲੱਖ ਲੈ ਕੇ, ਤੂੰ ਚਾਰ ਝੋਟੀਆਂ ਲੈ ਕੇ ਆਏਗਾ, ਉਹ ਖੜੀਆਂ ਨੇ, ਉਹਨਾਂ ਨੂੰ ਪਾਲ ਪੁੱਤ, ਉਹਨੂੰ ਚਾਰਾਂ ਨੂੰ ਰੱਖ, ਦੁੱਧ ਵੇਚ ਕੇ ਚਾਹੇ ਦੋ ਫੋਨ ਲੈ ਲਈ, ਡੱਕਾ ਸਿਰਾ ਤੋੜਦਾ ਨਹੀਂ।
ਨਹੀਂ ਇਹ ਤਾਂ ਤੇਰੀ ਗੱਲ ਸਿਆਣੀ ਆ ਤਾਇਆ। ਵੀ ਕੰਮਕਾਰ ਵੀ ਅਮਨ ਦੇਖ, ਮੈਂ ਵੀ ਕੰਮਕਾਰ ਕਰਦੀ ਆਂ ਆਪਦੇ ਭਾਈ ਨਾਲ ਕਰਾਉਣਾ, ਕੰਮਕਾਰ ਤਾਂ ਦੇਖ ਜ਼ਰੂਰੀ ਆ ਤਾਇਆ, ਤੈਨੂੰ ਫੋਨ ਦਵਾ ਦੂਗਾ।
ਮੈਨੂੰ ਸਿਰਾ ਐਂ ਦੱਸੋ ਤੁਹਾਨੂੰ, ਸ਼ੇਰਾ ਮੈਨੂੰ ਦੱਸੋ, ਤੁਹਾਨੂੰ ਫੋਨ ਦੀ ਰੀਸ ਲਾ ਕੌਣ ਦਿੰਦਾ?
ਕਿਉਂ ਤਾਇਆ?
ਰੀਸ ਤਾਂ ਕਿਹਨੇ ਲਾਉਣੀ ਆ ਹੁਣ, ਅਸੀਂ ਕਿਹੜਾ ਨਿਆਣਿਆਂ ਤਾਂ ਕੋਈ
ਨਹੀਂ ਨਹੀਂ ਸਰ, ਉਹ ਨਹੀਂ
ਕਾਹਨੂੰ ਯਾਰ
ਹੈ।
ਸੇਰਾ।
ਡੈਡੀ, ਉਹ ਹਣੀ ਲੈ ਕੇ ਆਇਆ, ਦੇਖ ਲੈ ਉਹਨੇ ਪਹਿਲਾਂ ਉਹ ਬੰਦਾ ਸਹੀ ਗੱਲ ਸਹੀ ਗੱਲ, ਪਹਿਲਾਂ ਸੋਲਾਂ ਆਏ ਦੀ ਉਹਨੇ ਉਹਦੀ ਲੈ ਲਿਆ ਉਹ, ਫਿਰ ਸਤਾਰਾਂ ਆ ਗਿਆ, ਫੇਰ ਦੀ ਉਹਨੇ ਲੈ ਲਿਆ।
ਅੱਛਾ ਅੱਛਾ ਅੱਛਾ।
ਆ ਹੁਣ ਸਾਨੂੰ ਦਰਵਾਜ਼ੇ ਕਹਿ ਕੇ ਗਿਆ, ਕਹਿੰਦਾ ਅਠਾਰਾਂ ਆ ਗਿਆ, ਮੈਂ ਤਾਂ ਬੁੱਕ ਕਰਾ ਵੀ ਦਿੱਤਾ। ਤੈਨੂੰ ਪਤਾ ਵੀ ਮੈਨੂੰ ਕਿੰਨੇ ਸੁਣਾ ਕੇ ਗਿਆ ਉਹ, ਅਗੇ ਤੂੰ ਨਹੀਂ ਲੈ ਸਕਦਾ ਲੈ।
ਉਹ ਸੇਰਾ, ਮੇਰੀ ਗੱਲ ਸੁਣੋ, ਸਿਆਣੇ ਕਹਿੰਦੇ ਆਪ ਤੋਂ ਵੱਡੀ ਪਿੱਠ ਨਹੀਂ ਮਾਰਨਾ ਚਾਹੀਦਾ। ਪੁੱਤ ਹਣੀ ਦਾ ਪਹਿਲੇ ਖਾਨਦਾਨ ਹੈਗਾ, ਉਹਦਾ ਦਾਦਾ ਸਰਮਾਏਦਾਰ ਸੀ, ਸਾਹੂਕਾਰ ਬੰਦੇ ਦੇ ਗਾਹਾਂ ਦਾ ਪਿਓ ਆ, ਹੁਣ ਉਹਦੀ ਘਰ ਵਾਲੀ ਬਾਹਰੇ ਬੈਠੀ ਆ। ਉਹਦਾ ਚਾਹੇ ਪੁੱਤ ਦੋ ਫੋਨ ਲੈ, ਚਾਹੇ ਚਾਰ ਲੈ ਲੈ।
ਫਿਰ ਮੈਂ ਕਿੱਡੀ ਕੁ ਚੀਜ਼ ਮੰਗ ਲਈ, ਦੋ ਲੱਖ ਰੁਪਏ ਕੇ ਹੈ।
ਸ਼ੇਰਾ, ਮੇਰੀ ਗੱਲ ਸੁਣ, ਸਾਡੇ ਕੋਲ ਤਾਂ ਗੱਡੀ ਨਹੀਂ ਹੈਗੀ, ਇੱਥੇ ਮੀਂਹ 'ਚ ਬਾਹਰੇ ਜਾਂਦੇ ਹੈਗੇ, ਮੀਂਹ ਕਣੀ 'ਚ। ਉਹਦੇ ਕੋਲ ਤਾਂ ਦੋ ਗੱਡੀਆਂ ਖੜੀਆਂ ਨੇ, ਉਹਦਾ ਸਰਮਾਏਦਾਰ ਬੰਦਾ ਹੈਗਾ।
ਚਲ ਉਹ ਤਾਂ ਤਾਂ ਸਾਰਾ ਕੁਝ ਬਣ ਜਾਂਦਾ ਜਦੋਂ ਆਪਣੀ ਨੀਤ ਸਿੱਧੀ ਹੋਵੇ ਨਾ।
ਸ਼ੇਰਾ, ਮੇਰੀ ਗੱਲ ਸੁਣ, ਸਿਆਣੇ ਕਹਿੰਦੇ ਚਾਦਰ ਦੇਖ ਕੇ ਪੈਰ ਪਸਾਰਨਾ ਚਾਹੀਦਾ।
ਹੈ
ਆਪਦੀ ਮਿਹਨਤ ਕਰ, ਇਹਨੂੰ ਕਹ ਮਿਹਨਤ ਕਰ, ਚਾਹੇ ਚਾਰ ਲੈ ਲੈ, ਮੈਨੂੰ ਕੋਈ ਦੁੱਖ ਨਹੀਂ। ਮੇਰੇ ਹਾਂ ਤੇ ਸਾਰੇ ਦਰਵਾਜ਼ੇ ਬਹਿੰਦੇ ਨੇ, ਇਹ ਮੈਥੋਂ ਕੰਮ ਕਰਾਉਂਦਾ।
ਉਹ ਬਾਪੂ ਤੂੰ ਵੀ ਮੱਤਾਂ ਦੇਣ ਲੱਗੇ ਨੇ ਹਰੇ ਗੱਲ ਦੇ ਯਾਰ, ਮਾੜੀ ਜਿਹੀ ਗੱਲ ਗੱਲ ਕੀ ਕਰਦੇ ਹੁੰਦੇ ਆ, ਹੋਰ ਬਸ ਜੜ ਪਊਗਾ।
ਚੱਲ ਪੁੱਤ, ਤੂੰ ਮੈਂ ਤੂੰ ਚਾਹੁੰਦਾ ਕੀ ਆ?
ਮੈਂ ਤਾਂ ਫੋਨ ਲੈਣਾ, ਹੋਰ ਕੁਝ ਨਹੀਂ ਚਾਹੁੰਦਾ, ਜਿਹੜਾ ਨਵਾਂ ਆਇਆ ਅਠਾਰਾਂ।
ਤੈਂ ਫੋ ਤੈਂ ਫੋਨ ਲੈਣਾ?
ਹਾਂ
ਲੈ ਪੁੱਤ, ਤੂੰ ਉਹ ਚਾਰੇ ਝੋਟੇ ਅੱਜ ਵੇਚ ਦੇ, ਜਿੰਨੇ ਮਰਜ਼ੀ ਦੇ ਵਿਕਣ, ਤੂੰ ਉਹਦਾ ਫੋਨ ਲੈ ਲੈ। ਪਰ ਪੁੱਤ ਤੇਰਾ ਸ਼ੌਂਕ ਅੱਜ ਪੂਰਾ ਹੋਊਗਾ ਜੇ ਤੂੰ ਉਹਨੂੰ ਰੱਖੇਂਗਾ। ਤੇਰੇ ਪੁੱਤ ਸਾਰੀ ਉਮਰ ਉਹ ਸ਼ੌਂਕ ਉਹ ਪੂਰੇ ਕਰਨਗੇ ਤੇਰੇ। ਚੱਲ ਪੁੱਤ ਐਂ ਕਰਦਾ, ਮੈਂ ਵੱਜ ਮੈਂ ਕੱਲ੍ਹ ਨੂੰ ਫੋਨ ਲਾ, ਤੂੰ ਹੁਣੀ ਵੇਚ ਦੇ।
ਨਾ ਬਾਪੂ ਰਹਿਣ
ਰਹਿਣ
ਉਹ ਨਹੀਂ, ਮੈਨੂੰ ਮੈਨੂੰ
ਦੇ, ਨਾ ਨਾ ਨਾ
ਦੇ ਤਾਂ
ਫੋਨ ਲਾ ਲੈਂਦੇ।
ਰਹਿਣ ਦੇ, ਬਸ ਰਹਿਣ ਦੇ
ਤਾਇਆ ਮੇਰੀ ਗੱਲ ਸੁਣ, ਮੈਂ ਵੀ ਸਮਝ ਗਿਆ ਤੇਰੀਆਂ ਗੱਲਾਂ, ਤੂੰ ਸਾਡੇ ਭਲੇ ਲਈ ਕਹਿਣਾ, ਮੈਂ ਵੀ ਨਹੀਂ ਲੈ ਕੇ ਆਉਂਦਾ ਫੋਨ।
ਬਾ, ਮੈਂ ਤਾਂ ਫੋਨ ਹੀ ਨਹੀਂ ਲੈਣਾ ਹੈਗਾ।
ਸ਼ੇਰਾ, ਹਮੇਸ਼ਾ ਆਪਦੀ ਮਿਹਨਤ ਕਰਕੇ ਜਿ- ਜਿਹੜਾ ਕੁਛ ਮਰਜ਼ੀ ਲੈ ਲਓ ਪੁੱਤ, ਮੈਂ ਨਹੀਂ ਕਹਿੰਦਾ ਹੈਗਾ। ਕੰਮ ਕਰੋ, ਆਪਦੇ ਸ਼ੌਂਕ ਵੀ ਪੂਰੇ ਕਰੋ, ਪਰ ਪੁੱਤ ਆਪਦੇ ਮਾਂ ਬਾਪ ਦੇ ਪੈਰ ਦੇਖ ਕੇ, ਚਾਦਰ ਦੇਖ ਕੇ ਪੈਰ ਪਸਾਰਿਆ ਕਰੋ। ਕਿਸੇ ਮਾਂ ਦੇ ਸਿਰਾ ਲੱਗੀਦਾ ਹੁੰਦਾ, ਦੁਨੀਆ ਤਾਂ ਬਹੁਤ ਕੁਛ ਕਹਿੰਦੀ ਆ।
ਅਮਨ ਸਹੀ ਗੱਲ ਆ ਤਾਏ ਦੀ, ਹੈ ਆਪਾਂ ਰੀਸੋ ਰੀਸ ਕਰ ਤਾਂ ਲੈਨੇ ਆ।
ਸਹੀ ਗੱਲ ਹੈ। ਨਾ ਬਾ ਹੁਣ ਨਹੀਂ ਲੈਂਦੇ, ਹੁਣ ਨਹੀਂ ਲੈਂਦੇ।
ਦੇਖ ਸ਼ੇਰਾ, ਨਾ ਤਾਂ ਤੂੰ ਨਾ ਮੈਂ ਝੋਟੇ ਨੂੰ ਸਾਂਭ, ਉਹਨੂੰ ਸੇਵਾ ਕਰ ਪੁੱਤ, ਚਾਹੇ ਤੂੰ ਦੋ ਫੋਨ ਲਿਆਈ, ਨਾ ਤੂੰ ਉਹਨਾਂ ਘਰੇ ਰੱਖੀ, ਦੁੱਧ ਪਾਈ, ਕੁਛ ਮਰਜ਼ੀ ਕਰੀ ਆਪ।
ਹੂੰ ਹੂੰ ਬਾ ਤੂੰ ਜਮਾ ਟੈਨਸ਼ਨ ਨਾ ਲੈ ਲੈ, ਅੱਜ ਤੋਂ ਬਾਅਦ ਤੈਨੂੰ ਬਾਗਲ 'ਚ ਨਹੀਂ ਆਉਣ ਦਿੰਦਾ।
ਚੱਲ ਚੰਗਾ ਅਮਨ, ਫਿਰ ਮੈਂ ਹੀ ਮੱਝਾਂ ਮੁੱਝਾਂ ਬੰਨਦਾ, ਨਾਲੇ ਧਾਰਾਂ ਦਾ ਟਾਈਮ ਹੋ ਰਿਹਾ, ਧਾਰਾਂ ਧੂਰਾਂ ਚੋਣਿਆ।
ਹਾਂ ਠੀਕ ਹੈ।
ਚੰਗਾ ਤਾਇਆ।
ਚੰਗਾ ਪੁੱਤ, ਠੀਕ ਹੈ, ਵਧੀਆ।
ਲੈ ਬਾਪੂ ਐਂ ਕਰ, ਤੂੰ ਲੈ ਹੁਣ ਜਾ ਕਹਿਣਾ ਚਿੱਟੇ ਕੁੜਤਾ ਮੈਂ ਪਾ ਕੇ ਬਹਿ ਦਰਵਾਜ਼ੇ, ਤੈਨੂੰ ਬਾਗਲ 'ਚ ਆਉਣ ਦੀ ਲੋੜ ਨਹੀਂ, ਕੰਮ ਮੈਂ ਕਰੂੰ ਹੁਣ।
ਹਾਂ ਸ਼ੇਰਾ। ਅੱਛਾ ਸ਼ੇਰਾ। ਕੰਮ ਉਹ ਵਾਹ ਓਏ ਸ਼ੇਰਾ ਮੇਰਾ।
ਲੈ ਤੂੰ ਜਮਾ।